ਤਰਨਤਾਰਨ ਜੋ ਇਲੈਕਸ਼ਨ অবজারভার ਹੈ ਉਹਨਾਂ ਦੇ ਦਫਤਰ ਦੇ ਸਾਹਮਣੇ ਖੜਾ ਮੈਂ অবজারভার ਨੂੰ ਹੁਣੀ ਮਿਲ ਕੇ ਬਜ਼ੁਰਗ ਮੈਡਮ ਮਿਲ ਕੇ ਆਇਆ ਦੱਸਣ ਵਾਸਤੇ ਕਿ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਇੰਨੀ ਨੀਚੇ ਲੈਵਲ ਤੇ ਚਲੇ ਗਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਦੇਖ ਗਿਆ ਕਿ ਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆ ਝਾੜੂ ਵਾਲੇ ਹਾਰ ਗਏ ਸਾਡੇ ਜਿੰਨੇ ਮੇਨ ਵਰਕਰ ਹੈ ਅੱਜ ਸਵੇਰੇ ਸੁਧੀਆਂ ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਰੈਸਮੀ ਕੀ ਕੀਤਾ ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਦੇ ਤੋਂ ਐਮਸੀ ਉਹਨੂੰ ਬਟਾਲੇ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਜਿ ਆਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ ਇੱਕ ਸਾਡਾ ਜਬੀਰ ਸਿੰਘ ਕਾਕਾ ਛੱਪਾ ਹੈ ਅੰਮ੍ਰਿਤਸਰ ਪੁਲਿਸ ਲੈ ਗਈ ਉਹ ਸਰਪੰਚ ਹੈ ਸਾਡਾ ਬਲਵਿੰਦਰ ਸਿੰਘ ਪਿੰਡਾ ਹੈ ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਚਾਰਜ ਹੈ ਉਹਨੂੰ ਤਰਨਤਾਰਨ ਪੁਛ ਲੈ ਗਈ ਵਰਿੰਦਰ ਸਿੰਘ ਸੋਨੂ ਬਰਾੜ ਹੈ ਉਹਨੂੰ ਮੋਗਾ ਪੁਲਿਸ ਨੂੰ ਫੜਾਤਾ ਇੱਕ ਸਾਡਾ ਹੋਰ ਹੈ ਰਗੂ ਹੋਰੀ ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੈ ਗਈ ਹੈ ਇਹਨਾਂ ਨੇ ਕੀ ਕੀਤਾ ਐਸਐਸਪੀ ਜੋ ਮੈਡਮ ਹੈ ਇਹਨੇ ਮਿਲਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾਰੀਆਂ ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਅਦ ਸ਼ਾਇਦ ਮੁਹਾਲੀ ਜਾਂ ਕਿਤੇ ਪੋਸਟਿੰਗ ਮਿਲ ਜੂ ਮੈਡਮ ਕਾਨੂੰਨ ਜੋ ਤੋੜੀ ਹੈ ਨਾ ਤੁਸੀਂ ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ ਭਾਵੇਂ ਸਾਲ ਲੱਗ ਜੇ ਭਾਵੇਂ 2 ਸਾਲ ਲੱਗ ਜੇ ਐਡਾ ਵੱਡਾ ਤੱਕਾ ਅੱਜ ਤੱਕ ਨਹੀਂ ਦੇਖਿਆ ਜਿਹੜਾ ਐਨੇ ਥੱਲੇ ਲੱਗੇ ਆਫਸਰ ਪੰਜਾਬ ਸਰਕਾਰ ਦੇ ਕਿ ਇਲੈਕਸ਼ਨ ਵਿੱਚ ਵੀ ਉਹਨਾਂ ਨੇ ਝੂਠੇ ਕੇਸ ਚੱਕ-ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਰਿਹਾ ਹੈ ਕਲਿਆਣੀ ਮੰਡੀ ਬੋਰਡ ਫੂਡ ਸਪਲਾਈ ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤਰਨ ਤਰਨ ਹੋ ਗਏ ਜਿਹਨੇ ਕਾਲੀਦਲ ਨੂੰ ਹੱਕ ਚ ਕਰਦੇ ਆ ਜਾਂ ਜਿਹੜੇ ਝਾੜੂ ਦੇ ਉਲਟਾ ਸਾਰੇ ਵਪਾਰੀਆਂ ਦੇ ਸੈਂਪਲ ਲੈ ਗਏ ਸਾਰਿਆਂ ਨੂੰ ਧਮਕੀਆਂ ਦੇਤੀਆਂ ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ ਮੈਂ ਅbschara ਨੂੰ ਬੇਨਤੀ ਕਰਨਾ ਚਾਹਣਾ ਜੋ ਤੁਸੀਂ ਕੰਨ ਤੋਲ ਰਹੇ ਹੋ ਸਾਰਾ ਸਾਡੇ ਕੋਲੇ ਨੋਕ